ਲੁਧਿਆਣਾ ਦੇ ਪੱਖੋਵਾਲ ਰੋਡ ਦੇ ਨੇੜੇ ਮੋਟਰਸਾਈਕਲ ਸਵਾਰਾਂ ਵੱਲੋਂ ਫਾਇਰਿੰਗ ਕੀਤੀ ਗਈ। ਇਹ ਸਾਰੀ ਘਟਨਾ CCTV ਦੇ ਵਿੱਚ ਕੈਦ ਹੋ ਗਈ ਹੈ। ਪੁਲਿਸ ਦੇ ਸੀਨੀਅਰ ਅਫਸਰਾਂ ਨੇ ਕਿਹਾ ਹੈ ਕਿ ਉਹ ਜਾਂਚ ਕਰ ਰਹੇ ਨੇ। ਲੁਧਿਆਣਾ ਕਰਨੈਲ ਸਿੰਘ ਨਗਰ ਦੇ ਨੇੜੇ ਸੱਤ ਜੁਲਾਈ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਬਾਈਕ ਸਵਾਰ ਤਿੰਨ ਨੌਜਵਾਨ ਇੱਕ ਘਰ ਦੇ ਬਾਹਰ ਗੋਲੀਬਾਰੀ ਕਰਦੇ ਦਿਖਾਈ ਦੇ ਰਹੇ ਨੇ। ਕਰੀਬ ਸਤਾਈ ਸਕਿੰਟਾਂ ਦੇ ਵਿੱਚ ਬਦਮਾਸ਼ਾਂ ਨੇ ਘਰ ਦੇ ਬਾਹਰ ਤਿੰਨ ਗੋਲੀਆਂ ਚਲਾਈਆਂ ਨੇ। ਬਿਨਾਂ ਕਿਸੇ ਡਰ ਦੇ ਬਦਮਾਸ਼ ਪਿਸਤੌਲ ਦੇ ਵਿੱਚ ਗੋਲੀ ਲੋਡ ਕਰਦੇ ਨੇ ਤੇ ਫਾਇਰਿੰਗ ਕਰਦੇ ਦੇਖੇ ਗਏ ਨੇ। ਸੂਤਰਾਂ ਦੇ ਮੁਤਾਬਕ ਇਹ ਗੋਲੀਬਾਰੀ ਗੈਂਗਸਟਰ ਸਾਗਰ ਨਿਊਟਨ ਨੇ ਚਲਾਈ ਹੈ, ਜਿਸ ਦੀ ਉਸਨੇ ਜ਼ਿੰਮੇਵਾਰੀ ਵੀ ਲਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਗੈਂਗਸਟਰਾਂ ਤੇ ਨਕੇਲ ਕੱਸਣ ਦੇ ਦਾਅਵੇ ਕਰਨ ਵਾਲੀ ਪੰਜਾਬ ਸਰਕਾਰ ਇਸ CCTV ਫੁਟੇਜ ਦੇ ਸਹਾਰੇ ਕੀ ਗੈਂਗਸਟਰਾਂ ਨੂੰ ਕਾਬੂ ਕਰ ਪਾਏਗੀ।
ਸਰ, ਇੱਕ ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕੁਝ ਨੌਜਵਾਨ ਨੇ ਉਹ ਅ, ਜਿਹੜਾ ਪਿਸਟਲ ਦੇ ਨਾਲ ਜਿਹੜਾ ਗੋਲੀਆਂ ਚਲਾਉਂਦੇ ਹੋਏ ਨਜ਼ਰ ਆ ਰਹੇ।
ਕਿਹੜੇ ਇਲਾਕੇ ਦੀ ਬਾਤ?
ਇਹ ਅ, ਪਰਸੋਂ ਲੇਟ ਨਾਈਟ ਦਾ ਜਿਹੜਾ ਇਨਸੀਡੈਂਟ ਹੈ, ਦੁੱਗਰੀ ਪੁਲਿਸ ਸਟੇਸ਼ਨ ਲੁਧਿਆਣਾ ਕਮਿਸ਼ਨਰੇਟ 'ਚ ਪੈਂਦਾ ਹੈ। ਉੱਥੇ ਤੁਸੀਂ ਦੇਖ ਰਹੇ ਹੋ ਫੁਟੇਜ ਦੇ ਵਿੱਚ ਜਿਹੜੇ ਤਿੰਨ ਪਰਸਨਸ ਹੈਗੇ ਆ, ਉਹ ਬਾਈਕ ਤੇ, ਇੱਕ ਨਵੀ ਨਾਂ ਦਾ ਬੰਦਾ, ਉਹਦਾ ਘਰ ਹੈ, ਉਹਦੇ ਬਾਹਰ ਆਏ ਹੈ। ਉੱਥੇ ਆ ਕੇ ਜਿਹੜਾ ਬੰਦਾ ਪਿੱਛੇ ਬੈਠਾ ਸੀ, ਉਹਨੇ ਤਿੰਨ ਰਾਊਂਡ ਜਿਹੜੇ ਫਾਇਰ ਕੀਤੇ। ਅਸੀਂ ਇਸ ਵਾਰਦਾਤ ਨੂੰ ਜਿਹੜਾ ਹੈਗਾ ਹੁਣ ਵੈਰੀਫਾਈ ਕਰ ਰਹੇ ਹੈਗੇ ਆ। ਮੁਦਈ ਨੂੰ ਵੀ ਅਸੀਂ ਕਾਲ ਕੀਤਾ ਹੈਗਾ ਪੁਲਿਸ ਸਟੇਸ਼ਨ ਦੇ ਵਿੱਚ, ਉਹਦੇ ਵੀ ਸਟੇਟਮੈਂਟਸ ਰਿਕਾਰਡ ਕਰ ਰਹੇ ਹਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਤੇ after verification of the facts ਸਾਰਾ ਕਰਕੇ ਜਿਹੜੀ ਬਣਦੀ ਲੀਗਲ ਕਾਰਵਾਈ ਹੈ, ਉਹ ਸਾਡੇ ਵੱਲੋਂ ਅਮਲ 'ਚ ਲਿਆਂਦੀ ਜਾਊਗੀ ਤੇ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਇਹਨਾਂ ਨੂੰ ਫੜਿਆ ਜਾਊਗਾ।
ਸਰ, ਕੌਣ ਬੰਦੇ ਪਤਾ ਲੱਗ ਪਾਇਆ ਜੀ?
ਹਜੇ ਫਿਲਹਾਲ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਸੀਂ ਇੱਥੇ ਜਿਹੜਾ ਹੈਗਾ ਕਰ ਰਹੇ ਹੈਗੇ ਹਾਂ। ਸਾਡੀਆਂ ਟੀਮਸ, ਅਲੱਗ-ਅਲੱਗ ਟੀਮਸ ਕੰਮ ਕਰ ਰਹੀਆਂ ਤੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਨੂੰ ਫੜਿਆ ਜਾਊਗਾ।
ਸਰ, ਕਿ ਕਿਸੇ ਨੂੰ ਅਰੈਸਟ ਕੀਤਾ?
ਹਜੇ ਫਿਲਹਾਲ ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਾਂਚ ਦਾ ਵਿਸ਼ਾ ਚੱਲ ਰਹੀ ਹੈ।
ਸਰ, ਕੋਈ ਦੱਸਿਆ ਜਾ ਰਿਹਾ ਕੋਈ ਵਾਈ ਕੈਟਾਗਰੀ ਦਾ ਕੋਈ ਗੈਂਗਸਟਰ ਕੋਈ?
ਇਹ ਸਾਡਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਵੀ ਅਹ, ਕੋਈ ਵਾਈ ਕੈਟਾਗਰੀ ਦਾ ਹੈਗਾ, ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਲਦੀ ਜਿਹੜਾ ਹੈਗਾ ਸਾਰਾ ਟਰੂਥ ਅਨਰੇਵਲ ਕਰਕੇ ਜਿਹੜਾ ਤੁਹਾਨੂੰ ਪ੍ਰੋਪਰ ਪ੍ਰੈਸ ਬਰੀਫਿੰਗ ਦਿੱਤੀ ਜਾਊਗੀ। Thank you.